ਟੋਨਾ ਚਲਾਓ ਤੁਸੀਂ, ਲੰਘੋ ਲੰਘੋ ਮੇਰਾ ਵੀਰ, ਚੌਥੀ ਸ਼ਿਫਟ ਹੈ। ਲਿਆਓ ਲਿਆਓ, ਹੁਣ ਤਾਂ ਹੁਣ ਕੋਈ ਗਰਮੀ ਨਹੀਂ, ਨੇੜੇ ਕਰ ਲਓ ਮੋੜ ਆਪਣੇ ਦੁਪਹਿਰੇ ਧੁੱਪ ਥੀ। ਹਾਂਜੀ।
ਗੁੱਜਰਵਾਲ ਆਉਣ ਵਾਲੀ 6 ਤਰੀਕ ਨੂੰ ਸੈਂਸਰ ਤੇ ਖੇਡ ਭੱਜੂਗੀ। ਸਾਂਝੀ ਜਾਣਕਾਰੀ ਦਿੰਦੇ ਨੇ ਜੀ ਡਿੰਪੀ ਗੁੱਜਰਵਾਲ, ਗੋਗੀ ਗੁੱਜਰਵਾਲ, ਮੋਹਣਾ ਗੁੱਜਰਵਾਲ। ਸੋ ਸਾਰੇ ਵੀ ਨੋਟ ਕਰ ਲਿਓ।
ਛੋਟੇ ਭਾਈ ਇੱਧਰ ਨੂੰ ਹੋ ਦੂਏ ਪਾਸੇ ਨੂੰ ਤੁਸੀਂ, ਛੋਟੇ ਵੀਰੋ ਇੱਧਰ ਆਓ, ਪਿਛਾਂਹ ਹੋ ਯਾਰ ਤੁਸੀਂ, ਛੋਟੇ ਵੀਰ ਮਗਰ ਹੋ, ਮਗਰ ਮਗਰ ਹੋ ਯਾਰ ਤੁਸੀਂ, ਹੋ ਜਾ ਮੇਰਾ ਵੀਰ ਬਣ ਕੇ ਮਗਰ ਨੂੰ। ਲਓ ਜੀ, ਵਾਹ ਵਾਹ ਵਾਹ, ਸਮਾਂ ਜੀ ਟੁੱਟ ਪੈਣੇ ਨੇ ਜਲੇਬੀ ਮਾਰੀ, ਮੇਰੀ ਅੱਖ ਵਿੱਚ ਰਸ ਪੈ ਗਿਆ। ਸਮਾਂ ਜੀ 18 ਸੈਕਿੰਡ 32 ਪੁਆਇੰਟ ਕਰਕੇ ਹੁਣ ਮਾਰੋ ਤਾੜੀ ਇੱਕ ਵਾਰੀ ਭਾਈ, 18 32। ਇਹ ਰਾਜੂ ਗੁਜਰਵਾਲ, ਬੇਲਾ ਸਿੰਘ ਲੰਗ, ਜੱਸਾ ਸਿੰਘ Mehma singh wala.